ਹਾਂਜੀ, ਮੇਰੇ ਵੱਲੋਂ ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਿੱਧੂਸ ਬੁਟੀਕ ਤੇ ਆਪ ਸਭ ਦਾ ਸਵਾਗਤ ਹੈ। ਹੋਪ ਸੋ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬਹੁਤ ਹੀ ਪਿਆਰੇ ਪਿਆਰੇ ਕਲਰ ਦੇ ਬੁਟੀਕ ਪੀਸ ਸੂਟ ਲੈ ਕੇ ਆਏ ਆਂਗੇ, ਠੀਕ ਹੈ। ਇਸ ਤੋਂ ਪਹਿਲਾਂ ਜੋ ਆਪਣੇ ਚੈਨਲ ਦੇ ਨਾਲ ਨਵੇਂ ਜੁੜੇ ਹੋ ਜਾਂ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰੋ ਤਾਂ ਜੋ ਸਾਡੀਆਂ ਡੇਲੀ ਪਾਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਤੇ ਤੁਸੀਂ ਸਾਰੀਆਂ ਵੀਡੀਓਜ਼ ਨੂੰ ਵੇਖਦੇ ਰਹੋ, ਠੀਕ ਹੈ ਜੀ। ਹਾਂਜੀ, ਅੱਜ ਦੀ ਵੀਡੀਓ ਦੇ ਜੋ ਸੂਟ ਨੇ ਸਾਰੇ ਬਹੁਤ ਪਿਆਰੇ ਪਿਆਰੇ ਕਲਰ ਦੇ ਸੂਟ ਨੇਗੇ। ਆਪਾਂ ਸਟਾਰਟ ਕਰਾਂਗੇ। ਇੱਕ ਪ੍ਰਿੰਟਡ ਸੂਟ ਹੈ ਜੋ ਇਸ ਵੀਡੀਓ ਦੇ ਵਿੱਚ ਅੱਜ ਦੀ ਚ ਹੈ, ਆਪਾਂ ਪਹਿਲਾਂ ਉਹ ਸੂਟ ਦਿਖਾ ਰਹੇ ਹਾਂ। ਦੇਖੋ, ਇਹ ਹੈਗਾ ਆਪਣੇ ਕੋਲੇ ਕਾਟਨ ਸਿਮਰ ਦਾ ਸੂਟ, ਠੀਕ ਹੈ। ਇਹ ਆ ਗਿਆ ਕਾਟਨ ਸ਼ਿਮਰ ਦੇ ਵਿੱਚ, ਬਹੁਤ ਹੀ ਪਿਆਰੀ ਜਿਹੀ ਪ੍ਰਿੰਟਿੰਗ ਹੈ। 5 ਮੀਟਰ ਕੱਟ ਹੈ ਇਸ ਸੂਟ ਦੀ, ਠੀਕ ਹੈ। ਆਲ ਓਵਰ ਸੂਟ ਹੈ ਇਹ। ਇਸ ਤਰ੍ਹਾਂ ਦੀ ਪ੍ਰਿੰਟਿੰਗ ਆ ਗਈ, ਜਿਵੇਂ ਇਹ ਪੇਂਟ ਕੀਤਾ ਹੋਇਆ ਹੁੰਦਾ ਨਾ, ਇਸ ਤਰੀਕੇ ਦੀ ਪ੍ਰਿੰਟਿੰਗ, ਡਿਜੀਟਲ ਪ੍ਰਿੰਟਿੰਗ ਹੈ ਇਸ ਦੀ, ਦੇਖ ਸਕਦੇ ਹੋ ਤੁਸੀਂ। ਵਿਦਆਊਟ ਦੁਪੱਟਾ, ਬਹੁਤ ਪਿਆਰਾ ਜਿਹਾ ਸੂਟ ਹੈ ਇਹ, ਠੀਕ ਹੈ। ਇਸ ਦਾ ਜੋ ਪ੍ਰਾਈਸ ਰਹੂਗਾ ਉਹ ਰਹੂਗਾ 850, ਠੀਕ ਹੈ ਜੀ। ਤੇ ਇਸ ਦੇ ਵਿੱਚ ਮਲਟੀ ਕਲਰ ਆ ਗਏ। ਇਸ ਦੀ ਮੇਨ ਬੇਸ ਦਾ ਕਲਰ ਹੈ ਜੋ ਉਹ ਆਫ ਵਾਈਟ ਜਿਹਾ, ਬਟ ਉਹ ਨਹੀਂ ਦਿਸ ਰਿਹਾ ਇੰਨਾ ਕਿਉਂਕਿ ਇਸ ਦੇ ਵਿੱਚ ਕਾਫੀ ਕਲਰ ਨੇਗੇ। ਇਹ ਸੀ ਆਪਣਾ ਕਾਟਨ ਸ਼ਿਮਰ ਦਾ ਸੂਟ, ਇਹ ਪ੍ਰਿੰਟ ਦੇ ਵਿੱਚ ਹੀ ਸੀਗਾ, ਵਿਦਆਊਟ ਦੁਪੱਟਾ। ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਬਾਏ ਕਰ ਸਕਦੇ ਹੋ। ਹਾਂਜੀ, ਇਹ ਜੋ ਅਗਲੇ ਤਿੰਨ ਸੂਟ ਨੇ ਆਪਣੇ ਕੋਲ, ਇਹ ਬੁਟੀਕ ਪੀਸ ਨੇ, ਆਪਾਂ ਰੈਡੀ ਕਰਵਾਏ ਨੇ ਇਹ ਇਸ ਤਰ੍ਹਾਂ ਦੀ ਪ੍ਰਿੰਟਿੰਗ ਦੇ ਵਿੱਚ। ਸੈਲਫ ਪ੍ਰਿੰਟ ਸੀ ਜੋ ਸੂਟਾਂ ਦਾ, ਇਸ ਤਰ੍ਹਾਂ ਦੇ ਸੂਟ ਲੈ ਕੇ, ਸਟੱਫ ਲੈ ਕੇ ਇਹ ਆਪਾਂ ਵਰਕ ਕਰਵਾਏ ਨੇ। ਸਦਾਬਹਾਰ ਦੇ ਸੂਟ ਨੇ ਇਹ। ਦੇਖੋ, ਇਹ ਸੂਟ ਹੈ ਜੋ ਇਹ 5 ਮੀਟਰ ਦੀ, 5 ਮੀਟਰ ਦੀ ਕੱਟ ਰਹੇਗੀ ਇਸ ਦੀ। ਆਲ ਓਵਰ ਸੂਟ ਆ ਗਿਆ ਇਹ ਤੇ ਇਸ ਦੀ ਸ਼ਰਟ ਦੇ ਉੱਪਰ ਇਸ ਤਰ੍ਹਾਂ ਦਾ ਵਰਕ ਆ ਗਿਆ, ਠੀਕ ਹੈ। ਦੇਖੋ, ਇਸ ਦਾ ਵਰਕ ਮੈਂ ਥੋੜਾ ਇਸ ਤਰ੍ਹਾਂ ਦਿਖਾਉਣੀ ਆ। ਇਸ ਤੇ ਇਹ ਥ੍ਰੈਡ ਵਰਕ ਦੇ ਸੂਟ ਨੇਗੇ। ਇਹਦਾ ਸਟੱਫ ਹੈ ਜੋ ਇਹ ਦੋਨੋਂ ਮੌਸਮ ਦੇ ਵਿੱਚ ਪਾਉਣ ਵਾਲਾ ਸਟੱਫ ਹੈ। ਹੈਗਾ ਤਾਂ ਇਹ ਕਾਟਨ ਦੇ ਵਿੱਚ ਹੈ, ਪਿਓਰ ਕਾਟਨ 'ਚ, ਬਟ ਇਹ ਆਪਣੇ ਜਿਵੇਂ ਹੁਣ ਆ ਆਉਣ ਵਾਲੇ ਸਤੰਬਰ ਹੋ ਗਿਆ, ਸਤੰਬਰ ਤੇ ਅਕਤੂਬਰ, ਇਹ ਵਾਲੇ ਮੰਥ ਦੇ ਵਿੱਚ ਵੀ ਇਹ ਸੂਟ ਦਾ ਜੇ ਸਟੱਫ ਹੈ ਜਿਹੜਾ ਇਹ ਪੈ ਸਕਦਾ ਹੈਗਾ ਆਰਾਮ ਨਾਲ। ਨਾ ਹੀ ਇਹ ਪਤਲਾ, ਨਾ ਹੀ ਇਹ ਜ਼ਿਆਦਾ ਮੋਟਾ। ਦੇਖੋ, ਇਸ ਤਰ੍ਹਾਂ ਦਾ ਵਰਕ ਆਊਗਾ ਇਸ ਦੇ ਉੱਪਰ। ਉੱਪਰ ਦੋਨੋਂ ਸੈਂਟਰ ਪੈਨਲ ਬਣੇ ਹੋਏ ਨੇ ਦੋਨੋਂ ਸਾਈਡ ਤੇ ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਕੈਮਰੇ ਦੇ ਵਿੱਚ ਇਹਦੀ ਜਿਹੜੀ ਵਰਕ ਹੈਗਾ ਥੋੜਾ ਲਾਈਟ ਦਿਸ ਰਿਹਾ ਨਾ, ਕਿਉਂਕਿ ਇਹ ਲਾਈਟ ਕਲਰ ਤੇ ਲਾਈਟ ਹੀ ਕਲਰ ਦੇ ਥ੍ਰੈਡ ਯੂਜ਼ ਕਰਵਾਏ ਹੋਏ ਨੇ। ਇਸ ਤਰ੍ਹਾਂ ਦਾ ਵਰਕ ਆ ਗਿਆ ਇਸ ਦਾ। ਇੱਕ ਫਲਾਰ ਇੱਥੇ ਆ ਗਿਆ ਵਿਚਕਾਰ ਹਿੱਪ ਤੇ, ਤੇ ਦੋ ਆ ਗਏ ਨੀਚੇ ਆਪਣੇ ਘੇਰੇ ਤੇ। ਇਸ ਤਰ੍ਹਾਂ ਨੀਚੇ ਜਮਾ ਨੀਚੋਂ ਘੇਰਾ ਇਸ ਤਰੀਕੇ ਦੇ ਨਾਲ ਰੈਡੀ ਹੈ, ਠੀਕ ਹੈ। ਮੈਂ ਇਸ ਤਰ੍ਹਾਂ ਦਿਖਾਉਣੀ ਆ ਥੋੜਾ। ਦੇਖੋ, ਐਵੇਂ ਹੈ ਇਹ ਰੈਡੀ। ਇਸ ਤਰ੍ਹਾਂ ਦਾ ਵਰਕ ਆ ਗਿਆ ਇਸ ਦੇ ਉੱਪਰ।
ਵਰਕ ਦਾ ਤੇ ਆਪਣੇ ਸਟੱਫ ਦਾ ਕਲਰ ਹੈ ਜੋ ਲਾਈਟ ਹੋਣ ਕਰਕੇ ਨਾ ਇਸ ਦੇ ਜੋ ਕੈਮਰੇ ਦੇ ਵਿੱਚ ਦਿਖ ਰਿਹਾ ਥੋੜਾ ਲਾਈਟ ਲਾਈਟ ਦਿਸ ਰਿਹਾ, ਇਸ ਲਈ ਮੈਂ ਥੋੜਾ ਨਜ਼ਦੀਕ ਕਰਕੇ ਦਿਖਾਇਆ ਹੈ। ਹਾਂਜੀ, ਆਪਾਂ ਇਸ ਦੀ ਬਾਜ਼ੂ ਤੇ ਕੋਈ ਵਰਕ ਨਹੀਂ ਕਰਵਾਇਆ, ਠੀਕ ਹੈ, ਕਿਉਂਕਿ ਇਹ ਲੈਸਸ ਵਗੈਰਾ ਲਗਾ ਕੇ ਬਾਜ਼ੂ ਇਸ ਤਰ੍ਹਾਂ ਰੈਡੀ ਕੀਤੀਆਂ ਜਾ ਸਕਦੀਆਂ ਨੇ, ਫਿਰ ਥੋੜਾ ਜ਼ਿਆਦਾ ਵਰਕ ਹੋ ਜਾਂਦਾ। ਹਾਂਜੀ, ਦੇਖੋ ਇਹਦਾ ਕਲਰ ਸੀ ਜੋ ਇਹ ਸੀਗਾ ਲਾਈਟ ਗ੍ਰੇ ਜੀ ਟੋਨ ਦੇ ਵਿੱਚ, ਠੀਕ ਹੈ। ਵਾਈਟ ਕਲਰ ਦਾ ਥ੍ਰੈਡ ਯੂਜ਼ ਕੀਤਾ ਹੋਇਆ ਸੀ ਤੇ ਡਾਰਕ ਗ੍ਰੇ ਦਾ ਥ੍ਰੈਡ ਸੀ ਜਿਹੜਾ, ਇਹਦੇ ਵਿੱਚ ਦੋ ਹੀ ਕਲਰ ਦਾ ਕੰਬੀਨੇਸ਼ਨ ਕੀਤਾ ਹੋਇਆ, ਡਾਰਕ ਗ੍ਰੇ ਤੇ ਵਾਈਟ। ਤੇ ਇਸ ਦੀ ਜੋ ਬੇਸ ਦਾ ਕਲਰ ਆ ਗਿਆ ਉਹ ਆ ਗਿਆ ਲਾਈਟ ਗ੍ਰੇ। ਹਾਂਜੀ, ਹੁਣ ਇਸ ਦਾ ਦੁਪੱਟਾ ਦੇਖੋ ਇਸ ਤਰ੍ਹਾਂ ਦਾ, ਬਹੁਤ ਪਿਆਰਾ ਦੁਪੱਟਾ ਰੈਡੀ ਕੀਤਾ ਹੋਇਆ ਇਸ ਦਾ। ਦੇਖੋ ਵਾਈਟ ਔਰਗੈਂਜਾ ਲੱਗਿਆ ਹੋਇਆ ਹੈਗਾ, ਠੀਕ ਹੈ। ਇਸ ਤਰ੍ਹਾਂ ਜੋ ਆਪਣੇ ਸੂਟ ਦਾ ਸਟੱਫ ਹੈ ਉਹ ਵਾਲੇ ਸਟੱਫ ਦਾ ਇਸ ਤਰ੍ਹਾਂ ਪੈਚ ਲੱਗੇ ਹੋਏ ਨੇ ਦੁਪੱਟੇ ਦੇ ਵਿੱਚ। ਹਲਕਾ ਜਿਹਾ ਲਾਈਟ weight ਦੁਪੱਟਾ ਹੈ ਇਹ, ਬਿਲਕੁਲ ਸੌਫਟ ਵਾਲਾ। ਦੇਖੋ ਇਸ ਦੇ ਵਿੱਚ ਵਰਕ ਹੈ ਜੋ ਔਰਗੈਂਜਾ ਹੈਗਾ, ਇਸ ਦੇ ਉੱਪਰ ਵਰਕ ਕੀਤਾ ਹੋਇਆ ਹੈ ਇਸ ਤਰ੍ਹਾਂ। ਇਹ ਵਾਲੇ ਫਲਾਰ ਨੇ ਜਿਹੜੇ ਵਰਕ ਦੇ, ਠੀਕ ਹੈ। ਫੋਰ ਸਾਈਡ ਤੇ ਇਸ ਦੀ ਕਾਟਨ ਵਾਲੀ ਲੇਸ ਲਗਾ ਕੇ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਗਈ ਹੈ। ਵਿਚਕਾਰ ਵੀ ਇਸ ਦੇ ਉੱਪਰ ਕਰਵ ਵਾਲੀ ਜੋ ਆਪਣੇ ਲੇਸ ਹੈ ਵਾਈਟ ਕਲਰ ਦੀ, ਉਹ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ, ਠੀਕ ਹੈ। ਪੂਰਾ ਦੁਪੱਟਾ ਜੋ ਵਰਕ ਹੈ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਹਾਂਜੀ, ਇਸ ਸੂਟ ਦਾ ਜੋ ਪ੍ਰਾਈਸ ਰਹੂਗਾ ਉਹ ਰਹੂਗਾ 1700, ਠੀਕ ਹੈ। 1700 ਦੇ ਵਿੱਚ ਤੁਸੀਂ ਇਸ ਸੂਟ ਨੂੰ ਬਾਈ ਕਰ ਸਕਦੇ ਹੋ। ਵਰਕ ਵਾਲਾ ਸੂਟ ਹੈ ਇਹ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਸ ਦਾ, ਸਰਦਾਰੀ ਜੀ ਲੁੱਕ ਹੈ ਇਸ ਸੂਟ ਦੀ। ਹਾਂਜੀ, ਹੁਣ ਆਪਾਂ ਨੈਕਸਟ ਸੂਟ ਦਿਖਾਵਾਂਗੇ। ਹਾਂਜੀ, ਇਹ ਆ ਗਿਆ ਆਪਣੇ ਕੋਲ ਲਵੰਡਰ ਕਲਰ ਦੇ ਵਿੱਚ, ਠੀਕ ਹੈ। ਮੱਧਮ ਜਿਹਾ ਇਹ, ਜ਼ਿਆਦਾ ਭੜਕੀਲਾ ਜਿਹਾ ਕਲਰ ਨਹੀਂ ਹੈ। ਇਹ ਆ ਗਿਆ ਆਪਣੇ ਕੋਲ ਮੈਚਿੰਗ ਦੇ ਵਿੱਚ। ਦੇਖੋ ਇਸ ਤਰ੍ਹਾਂ ਜੋ ਇਸ ਦਾ ਸਟੱਫ ਹੈਗਾ ਕਾਟਨ ਦਾ ਸਟੱਫ ਰਹੂਗਾ ਪੂਰੇ ਸੂਟ ਦਾ। ਬਹੁਤ ਸੋਹਣਾ ਸੂਟ ਹੈਗਾ। ਦੇਖੋ ਇਸ ਦੇ ਵਿੱਚ ਸੈਲਫ ਪ੍ਰਿੰਟਿੰਗ ਹੈ ਇਸ ਤਰ੍ਹਾਂ ਦੀ ਲਾਈਨਿੰਗ ਵਾਲੀ, ਠੀਕ ਹੈ। ਤੇ ਐਵੇਂ ਦਾ ਵਰਕ ਆ ਗਿਆ, ਸੇਮ ਉਹਦੇ ਵਾਂਗੂ ਹੀ ਹੈ, ਬਸ ਥੋੜਾ ਵਰਕ ਡਿਫਰੈਂਟ ਹੈਗਾ। ਇਸ ਦੇ ਵਿੱਚ ਵੀ ਸੈਂਟਰ ਪੈਨਲ ਬਣੇ ਨੇ, ਸੈਂਟਰ ਪੈਨਲਾਂ ਦੇ ਵਿੱਚ ਇੱਕ ਕਮਰ ਦੇ ਉੱਪਰ ਇੱਕ ਹਿੱਪ ਦੇ ਉੱਪਰ ਫਲਾਰ ਬਣਿਆ ਹੋਇਆ ਹੈਗਾ ਤੇ ਬਾਕੀ ਨੀਚੇ ਘੇਰੇ ਤੇ ਆ ਗਿਆ। ਇਸ ਤਰ੍ਹਾਂ ਮੈਂ ਥੋੜਾ ਇੱਧਰ ਕਰਕੇ ਦਿਖਾਉਣੀ ਆ। ਦੇਖੋ ਇਹ ਆ ਗਿਆ ਆਪਣਾ ਘੇਰੇ ਦਾ ਵਰਕ ਨੀਚੋਂ, ਬਹੁਤ ਸੋਹਣਾ ਘੇਰਾ ਰੈਡੀ ਕੀਤਾ ਹੋਇਆ। ਵਰਕ ਦੇ ਵਿੱਚ ਬਹੁਤ ਜ਼ਿਆਦਾ ਸਫਾਈ ਹੈ, ਐਵੇਂ ਨਹੀਂ ਹੈਗਾ ਵੀ ਕੋਈ ਧਾਗੇ ਵਗੈਰਾ ਨਿਕਲ ਜਾਣਗੇ।
ਹਾਂਜੀ, ਇਸ ਦੇ ਵਿੱਚ ਜੋ ਵਰਕ ਦੇ ਥ੍ਰੈਡ ਦਾ ਕਲਰ ਕੰਬੀਨੇਸ਼ਨ ਕੀਤੀ ਹੋਈ ਆ, ਉਹ ਵਾਈਟ ਤੇ ਸਕਾਈ ਕਲਰ ਦੀ ਹੈ। ਦੋ ਹੀ ਕਲਰ ਚੂਜ਼ ਕੀਤੇ ਹੋਏ ਨੇ ਇਸ ਦੇ ਵਿੱਚ ਥ੍ਰੈਡ ਦੇ, ਵਾਈਟ ਤੇ ਸਕਾਈ। ਹੁਣ ਆਪਾਂ ਇਸ ਦੀ ਬਾਟਮ ਦਿਖਾਉਂਦੇ ਆ। ਦੇਖੋ, ਇਹਦੀ ਬਾਟਮ ਹੈ ਜਿਹੜੀ ਬਿਲਕੁਲ ਪਲੇਨ ਹੈ, ਸਟੱਫ ਕਾਟਨ ਰਹੇਗਾ, ਠੀਕ ਹੈ। ਇਸ ਤੇ ਕੋਈ ਵਰਕ ਜਾਂ ਪ੍ਰਿੰਟਿੰਗ ਨਹੀਂ ਹੈ। 2.5-2.5 ਮੀਟਰ ਦੀ ਕੱਟ ਰਹੂਗੀ ਇਹਨਾਂ ਦੀ, 2.5 ਦੀ ਸ਼ਰਟ, 2.5 ਦੀ ਬਾਟਮ। ਐਂਡ ਇਹ ਆ ਗਿਆ ਆਪਣਾ ਦੁਪੱਟਾ। ਦੁਪੱਟਾ ਜੋ ਇਸ ਦਾ ਸੁਪਰ ਨੈਟ ਦਾ ਦੁਪੱਟਾ ਹੈਗਾ, ਲਾਈਨਿੰਗ ਵਾਲਾ, ਦੇਖ ਸਕਦੇ ਹੋ। ਤੇ ਇਹ ਵੀ ਵਰਕ ਕੀਤਾ ਹੋਇਆ, ਫੋਰ ਸਾਈਡ ਤੇ ਇਹਦੇ ਕਾਟਨ ਦੀ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਹੈ। ਦੇਖੋ, ਬਹੁਤ ਸੋਹਣਾ ਸਟੱਫ ਹੈ ਦੁਪੱਟੇ ਦਾ ਵੀ, ਸੌਫਟ ਵਾਲਾ। ਇਸ ਤਰ੍ਹਾਂ ਦੀ ਟੂ ਸਾਈਡ ਤੇ ਤਾਂ ਵਰਕ ਕੀਤਾ ਹੋਇਆ ਐਵੇਂ ਦਾ, ਠੀਕ ਹੈ। ਵਾਈਟ ਕਲਰ ਦਾ ਥ੍ਰੈਡ ਯੂਜ਼ ਕੀਤਾ ਗਿਆ ਹੈਗਾ ਕੱਲਾ ਤੇ ਵਾਈਟ ਦੀ ਲੇਸ ਹੈ। ਇਸ ਤਰ੍ਹਾਂ ਫੋਰ ਸਾਈਡ ਤੇ ਲੇਸ ਲਗਾ ਕੇ ਫਿਨਿਸ਼ਿੰਗ ਹੈ ਦੁਪੱਟੇ ਨੂੰ। ਬਹੁਤ ਪਿਆਰੀ ਜਿਹੀ ਲੁੱਕ ਦਿੱਤੀ ਹੋਈ ਹੈ ਦੁਪੱਟੇ ਦੀ ਵੀ। ਹਾਂਜੀ, ਇਹ ਸੂਟ ਦਾ ਵੀ ਜੋ ਪ੍ਰਾਈਸ ਰਹੂਗਾ ਉਹ 1700 ਰਹੂਗਾ। ਸੌਰੀ, ਇਸ ਤਰ੍ਹਾਂ। ਹਾਂਜੀ, ਇਸ ਦਾ ਪ੍ਰਾਈਸ ਵੀ 1700। ਕਾਟਨ ਦਾ ਸਟੱਫ ਹੈ, ਸੁਪਰ ਨੈਟ ਦਾ ਦੁਪੱਟਾ ਆ ਗਿਆ, 2.5-2.5 ਮੀਟਰ ਦੀ ਕੱਟ ਰਹੂਗੀ। ਮੈਚਿੰਗ ਸੂਟ ਹੈ ਇਹ, ਬਹੁਤ ਸੋਹਣਾ ਥ੍ਰੈਡ ਵਰਕ ਵਾਲਾ ਸੂਟ ਹੈ ਵੀ, ਠੀਕ ਹੈ। ਹਾਂਜੀ, ਹੁਣ ਆ ਗਿਆ ਆਪਣੇ ਕੋਲ ਲਾਸਟ ਸੂਟ। ਇਹ ਬਹੁਤ ਪਿਆਰੀ ਕਾਟਨ ਹੈ ਇਹ ਵੀ ਮੈਚਿੰਗ ਸੂਟ ਆ ਗਿਆ। ਜੋ ਆਪਣੀ ਲਿਲਨ ਕਾਟਨ ਹੁੰਦੀ ਹੈ ਨਾ, ਇਹ ਉਹ ਵਾਲਾ ਇਸ ਦਾ ਸਟੱਫ ਲਿਲਨ ਕਾਟਨ ਦਾ। ਇਸ ਤਰ੍ਹਾਂ ਦੀ ਪ੍ਰਿੰਟਿੰਗ ਆ ਗਈ। ਪਹਿਲਾਂ ਪ੍ਰਿੰਟਿੰਗ ਚੈੱਕ ਕਰੋ, ਇਸ ਤਰ੍ਹਾਂ ਦੀ ਆ ਗਈ ਪ੍ਰਿੰਟਿੰਗ। ਲੈਮਨ ਜਿਹਾ ਕਲਰ ਆ ਗਿਆ ਇਸ ਦਾ। ਦੇਖੋ, ਇਸ ਦਾ ਜੋ ਫਰੰਟ ਪੀਸ ਹੈ, ਇਸ ਤਰ੍ਹਾਂ ਪੂਰਾ ਵਰਕ ਹੈ। ਸੈਂਟਰ ਪੈਨਲ ਬਣਾਏ ਹੋਏ ਨੇ ਇਸ ਦੇ ਉੱਪਰ। ਵਾਈਟ ਕਲਰ ਦਾ ਥ੍ਰੈਡ ਹੈ ਜਿਹੜਾ ਕੱਲਾ ਯੂਜ਼ ਕੀਤਾ ਗਿਆ ਹੈਗਾ ਇਸ ਦੇ ਵਿੱਚ, ਓਨਲੀ ਵਾਈਟ ਕਲਰ। ਦੇਖੋ, ਪੂਰੀ ਸ਼ਰਟ ਦੇ ਵਿੱਚ ਇਸ ਤਰ੍ਹਾਂ ਦੇ ਸੈਂਟਰ ਪੈਨਲ ਨੇ। ਨਜ਼ਦੀਕ ਤੋਂ ਦਿਖਾਉਣੀ ਆ ਕਿਸ ਤਰ੍ਹਾਂ ਦਾ ਵਰਕ ਹੈ ਇਹ। ਹਾਂਜੀ, ਨੀਚੇ ਆਪਣੇ ਘੇਰੇ ਤੇ ਔਰਗੰਜਾ ਕਾਟਨ ਵਾਲੀ ਲੇਸ ਲਗਾ ਕੇ ਕਾਟਨ ਦਾ ਥ੍ਰੈਡ ਦਾ ਵਰਕ ਹੈ ਔਰਗੰਜਾ ਦੇ ਉੱਪਰ। ਇਸ ਤਰ੍ਹਾਂ ਦੀ ਲੇਸ ਲਗਾ ਕੇ ਫਿਨਿਸ਼ਿੰਗ ਹੈ ਇਸ ਨੂੰ, ਠੀਕ ਹੈ। ਬਹੁਤ ਸੋਹਣੀ ਡਿਜ਼ਾਈਨਿੰਗ ਲੈਸ ਹੈ।
ਹਾਂਜੀ, ਹੁਣ ਆਪਾਂ ਇਸ ਦਾ ਬਾਟਮ ਦਿਖਾਵਾਂਗੇ। ਦੇਖੋ, ਇਹਦੀ ਬਾਟਮ ਹੈ ਜਿਹੜੀ ਉਹ ਬਿਲਕੁਲ ਪਲੇਨ ਹੈ, ਇਸ ਤੇ ਕੋਈ ਵਰਕ ਨਹੀਂ ਹੈ, ਕੋਈ ਪ੍ਰਿੰਟਿੰਗ ਨਹੀਂ ਹੈ। ਕਲਰ ਸੇਮ ਆਏਗਾ ਲੈਮਨ, ਤੇ ਇਸ ਦਾ ਜੋ ਸਟੱਫ ਰਹੇਗਾ ਉਹ ਕਾਟਨ ਰਹੇਗਾ, ਠੀਕ ਹੈ। 2.5 ਮੀਟਰ ਦੀ ਕੱਟ ਬਾਟਮ ਦੀ ਹੈ, 2.5 ਦੀ ਸ਼ਰਟ ਦੀ ਰਹੇਗੀ। ਹਾਂਜੀ, ਇਹ ਰਿਹਾ ਦੁਪੱਟਾ। ਦੁਪੱਟਾ ਜੋ ਇਸ ਦੇ ਨਾਲ ਮਸ਼ਲੀਨ ਦਾ ਦੁਪੱਟਾ ਪ੍ਰਿੰਟ ਵਾਲਾ। ਦੇਖੋ, ਬਹੁਤ ਸੋਹਣੀ ਪ੍ਰਿੰਟਿੰਗ ਆ ਗਈ ਇਸ ਦੇ ਵਿੱਚ ਵੀ, ਇਸ ਤਰ੍ਹਾਂ ਦੀ ਪ੍ਰਿੰਟਿੰਗ ਹੈ, ਠੀਕ ਹੈ। ਦੋ ਸਾਈਡ ਤੇ ਪ੍ਰਿੰਟ ਹੈ ਇਹ, ਬਾਰਡਰ ਰੈਡੀ ਕੀਤਾ ਹੋਇਆ ਇਸ ਦਾ ਐਵੇਂ, ਠੀਕ ਹੈ ਜੀ। ਹਾਂਜੀ, ਇਹ ਸੂਟ ਦਾ ਪ੍ਰਾਈਸ ਰਹੂਗਾ ਜੋ ਉਹ 1500 ਰਹੂਗਾ, ਠੀਕ ਹੈ। ਇਹ ਸੂਟ ਦਾ ਪ੍ਰਾਈਸ 1500 ਤੇ ਬਾਕੀ ਦੋ ਸੀ ਜਿਹੜੇ ਉਹ ਆਪਣੇ 1700 ਵਾਲੇ ਸੀਗੇ। ਇੱਕ ਜੋ ਕਾਟਨ ਦਾ ਦਿਖਾਇਆ ਸੀ ਆਪਾਂ ਨੇ, ਉਹ ਕਾਟਨ ਵਾਲਾ ਸੀ 850 ਦਾ, ਠੀਕ ਹੈ। ਹਾਂਜੀ, ਦੇਖੋ, ਅਗਰ ਇਹਨਾਂ ਦੇ ਵਿੱਚੋਂ ਤੁਸੀਂ ਕੋਈ ਵੀ ਸੂਟ ਬਾਏ ਕਰਨਾ ਚਾਹੁੰਦੇ ਹੋ ਤਾਂ ਜਿਹੜੀ ਇਹਨਾਂ ਦੀ ਸਕਰੀਨਸ਼ਾਟ ਆ ਤੁਸੀਂ ਸਾਨੂੰ WhatsApp send ਕਰ ਸਕਦੇ ਹੋ। ਸਾਡਾ WhatsApp number screen ਤੇ ਸ਼ੋ ਹੋ ਰਿਹਾ। ਮੈਂ ਇੱਕ ਵਾਰ ਰਿਪੀਟ ਕਰ ਰਹੀ ਹਾਂ, 8699843315 ਇਹ ਸਾਡਾ ਕੰਟੈਕਟ ਨੰਬਰ ਹੈ। ਤੁਸੀਂ ਇਸ ਤੇ ਸਾਨੂੰ WhatsApp message, screenshot ਵਗੈਰਾ ਸੈਂਡ ਕਰ ਸਕਦੇ ਹੋ। ਅਗਰ ਤੁਸੀਂ ਆਪਣੇ ਕੋਲੋਂ ਕੋਈ ਡਿਜ਼ਾਈਨ ਦੇ ਕੇ ਹੈ ਨਾ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਸ ਤਰ੍ਹਾਂ ਵੀ ਕਰਵਾ ਸਕਦੇ ਹੋ। ਅਗਰ ਇਹਨਾਂ ਦੇ ਵਿੱਚੋਂ ਕੋਈ ਬਾਏ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਇਹ ਵੀ ਬਾਏ ਕਰ ਸਕਦੇ ਹੋ। ਮੈਂ ਪ੍ਰਾਈਸ ਇਹਨਾਂ ਦੇ ਦੱਸਿਆ ਵੀਡੀਓ ਦੇ ਵਿੱਚ, ਸਟੱਫ ਵੀ ਦੱਸਿਆ ਹੈਗਾ, ਠੀਕ ਹੈ। ਇਹਨਾਂ ਦੀ ਲੈਂਥ ਵਿਡਥ ਵੀ ਦੱਸੀ ਹੈ ਸਾਰੀ ਵੀ 2.5 ਮੀਟਰ ਦੀ ਕੱਟ ਹੈ ਜਾਂ ਕਿਹੜਾ ਆਲ ਓਵਰ ਹੈ, ਕਿਹੜਾ ਮੈਚਿੰਗ ਹੈ, ਠੀਕ ਹੈ, ਕਿਸ ਦੇ ਨਾਲ ਕਿਸ ਦਾ ਦੁਪੱਟਾ ਹੈਗਾ, ਇਸ ਤਰ੍ਹਾਂ। ਇਸ ਲਈ ਵੀਡੀਓ ਨੂੰ ਸਕਿਪ ਨਾ ਕਰਨਾ, ਵੀਡੀਓ ਨੂੰ ਧਿਆਨ ਨਾਲ ਸੁਣਦੇ ਹੋਏ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਬਾਏ ਕਰ ਸਕਦੇ ਹੋ, ਠੀਕ ਹੈ ਜੀ। ਹਾਂਜੀ, ਤੁਸੀਂ ਸਾਡੀਆਂ ਸਾਰੀਆਂ ਵੀਡੀਓਜ਼ ਨੂੰ ਬਹੁਤ ਪਿਆਰ ਦੇ ਰਹੇ ਹੋ, ਇਸ ਲਈ ਤੁਹਾਡਾ thank you ਹੈ। ਤੇ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ, ਜੇਕਰ ਤੁਸੀਂ ਉਸ ਤੋਂ ਵੀ ਕੋਈ ਡਿਜ਼ਾਈਨ ਤੁਹਾਨੂੰ ਪਸੰਦ ਆਉਂਦਾ, ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਸੀਂ ਰੈਡੀ ਕਰਵਾ ਸਕਦੇ ਹੋ। ਕੋਈ ਪ੍ਰਿੰਟਡ ਸੂਟ ਬਾਏ ਕਰਨਾ ਚਾਹੁੰਦੇ ਹੋ, ਉਹ ਵੀ ਬਾਏ ਕਰ ਸਕਦੇ ਹੋ, ਠੀਕ ਹੈ। ਪਲੇਨ ਸਟੱਫ ਵੀ ਹੈ ਆਪਣੇ ਕੋਲ, ਹਰ ਤਰ੍ਹਾਂ ਦਾ ਸਟੱਫ ਹੈ, ਦੁਪੱਟਿਆਂ ਦੇ ਵਿੱਚ ਵੀ, ਸੂਟਾਂ ਦੇ ਵਿੱਚ ਵੀ, ਕਿਸੇ ਵੀ ਤਰ੍ਹਾਂ ਦਾ ਸਟੱਫ ਵੀ ਲੈ ਸਕਦੇ ਹੋ ਤੁਸੀਂ, ਠੀਕ ਹੈ ਜੀ। ਹਾਂਜੀ, ਆਪਣੇ ਕੋਲ ਪੇਂਟ, handpaint ਵਗੈਰਾ ਹਨਾ, ਥ੍ਰੈਡ ਵਰਕ, ਹੈਂਡ ਵਰਕ, ਹਰ ਤਰ੍ਹਾਂ ਦੇ ਵਰਕ ਨੇ। ਤੁਸੀਂ ਕਿਸੇ ਵੀ ਤਰ੍ਹਾਂ ਦਾ ਵਰਕ ਰੈਡੀ ਕਰਵਾ ਸਕਦੇ ਹੋਗੇ। ਅਗਰ ਸਟਿਚਿੰਗ ਦੇ ਵਿੱਚ ਤੁਸੀਂ ਕੋਈ ਵੀ ਡਿਜ਼ਾਈਨ ਸਟਿਚ ਕਰਵਾਉਣਾ ਚਾਹੁੰਦੇ ਹੋ ਹਨਾ, ਤੁਸੀਂ ਹਰ ਤਰ੍ਹਾਂ ਦੀ ਸਟਿਚਿੰਗ ਕਰਵਾ ਸਕਦੇ ਹੋ, ਬੱਚਿਆਂ ਲਈ ਜਾਂ ਫਿਰ ਤੁਸੀਂ ਆਪਣੇ ਲਈ ਕੋਈ ਸੂਟ ਵਗੈਰਾ ਹਨਾ, ਹਰ ਤਰ੍ਹਾਂ ਦੀ ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈ। ਤੁਸੀਂ ਸਟਿਚਿੰਗ ਦੇ ਵਿੱਚ ਕੋਈ ਵੀ ਡਿਜ਼ਾਈਨ ਹੈ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟ ਲੈ ਕੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।